ਰੋਗ ਅ ਭਾਣੀ ਅਦੋ ਅੰਮ੍ਰਿਤ ਪਾਰਟੀ ਦਾ ਦੁਬਾਰਾ ਐਮਐਸਏ ਕੌਫ ਦਾ ਵਧਾਇਆ ਗਿਆ ਸਾਥ ਕੇ ਲਿਏ ਕੀ ਕਹਿਣਾ ਚਾਹੋਗੇ ਉਸ ਨੂੰ ਲੈ ਕੇ ਅਤੇ ਕਿਸ ਤਰੀਕੇ ਦੀ ਅਗਰੇਣਨੀਤੀ ਆਪ ਕੀ ਤਰਫੋਂ ਕੀ ਜਾਏ ਇਹ ਤਾਂ ਦੇਖੋ ਜੀ ਇੱਕ ਬਹੁਤ ਦੇਸ਼ ਦੀ ਬਦਕਿਸਮਤੀ ਹੈ ਕਿ ਉਹਤੇ ਹਾਕਮ ਇਹੋ ਜੇ ਬੈਠੇ ਆ ਕਿ ਜਿਹੜੇ ਇਹ ਲੋਕਤੰਤਰ ਦੀਆਂ ਧੱਜੀਆਂ ਡਾਰ ਰਹੇ ਹਨ ਕਾਨੂੰਨ ਤੇ ਇਹੋ ਜੇ ਲੋਕਤੰਤਰੀ ਦੇਸ਼ 'ਚ ਇਹੋ ਜੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਫਿਰ ਵੀ ਇਹੋ ਜੇ ਆਮ ਘਟ ਗਿਣਤੀਆਂ ਤੇ ਲائے ਜਾ ਰਹੇ ਆ ਫਿਰ ਉਹਨਾਂ ਨੂੰ ਲੰਮੇ ਸਮੇਂ ਲਈ ਵਧਾਇਆ ਜਾ ਰਿਹਾ ਕਿ ਬਹੁਤ ਵੱਡੀ ਜਿਹੜੀ ਆ ਕਿ ਘੱਟ ਗਿਣਤੀਆਂ ਨੂੰ ਦਬਾਉਣ ਦੀ ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਰ ਮੇਰਾ ਖਿਆਲ ਹੈ ਕਿ ਇਹ ਇਦਾਂ ਕੀਤਾ ਇਹ ਦੇਸ਼ ਦਾ ਵੀ ਬਹੁਤ ਵੱਡਾ ਨੁਕਸਾਨ ਕਰ ਰਿਹਾ ਆ ਆਮ ਲੋਕਾਂ ਨੂੰ ਵੀ ਗਲਤ ਪਾਸੇ ਨੂੰ ਧੱਕਿਆ ਜਾ ਰਿਹਾ ਕਿ ਇੱਕ ਐਮਪੀ ਹੋਣ ਦੇ ਬਾਵਜੂਦ ਜਦੋਂ ਲੋਕ ਪੰਜਾਬ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤਣ ਵਾਲੇ ਬੰਦੇ ਤੇ ਐਵੇਂ ਝੂਠੇ ਇਲਜ਼ਾਮ ਲਗਾ ਕੇ ਉਹਨੂੰ ਅੰਦਰ ਰੱਖਣ ਦੀ ਜੋ ਐਡਾ ਖਤਰਨਾਕ ਹੁੰਦਾ ਤੇ ਲੋਕ ਉਹਨੂੰ ਏਡੇ ਤਦਾਦ ਚ ਵੋਟਾਂ ਪਾ ਕੇ ਨਾ ਜਿੱਤੌਂਦੇ ਇੱਕ ਪਾਸੇ 22 April ਨੂੰ NSA ਖਤਮ ਹੋਣ ਜਾ ਰਹੀ ਸੀ ਦੂਸਰੇ ਪਾਸੇ ਇਕਦਮ ਇਹੋ ਜਿਹਾ ਵਾਅਦਾ ਕਰਨ ਦੇ ਕਿ ਕਾਰਨ ਸਮੇਂ ਦੇ ਕਾਰਨ ਕੀ ਮੇਰੇ ਖਿਆਲ ਦੇ ਕੇ ਰਾਜਨੀਤਿਕ ਬਦਲਾਖੋਰੀ ਹੈ ਇਹਨਾਂ ਦੀ ਇਹ ਰਾਜਨੀਤਿਕ ਲੋਕਾਂ ਨੇ ਲੋਕਾਂ ਨਾਲ ਧੋਖੇਬਾਜ਼ੀਆਂ ਕਰਕੇ ਸਤਾਹ ਤੇ ਆਈ ਆ ਤੇ ਉਹ ਹੁਣ ਇਹਨਾਂ ਨੂੰ ਲੱਗਦਾ ਹੈ ਕਿ ਜਿਹੜੇ ਲੋਕ ਇਹਨਾਂ ਨੂੰ ਨਹੀਂ ਚਾਹੁੰਦੇ ਉਹ ਅਮਰਤਪਾਲ ਨੂੰ ਚਾਹੁੰਦੇ ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਦਬਾ ਕੇ ਜਾਂ ਜੇਲ੍ਹ ਤੋਂ ਸੁੱਟ ਕੇ ਅਸੀਂ ਆ ਉਹਦੇ ਮੰਗਰੂ ਆਪਣੀ ਰਾਜਨੀਤੀ ਕਰਦੇ ਰਹੀਏ ਇੱਕ ਪਾਸੇ ਅਮਰਿਤਪਾਲ ਸਿੰਘ ਤੇ ਬਾਕੀ ਸਾਥੀਆਂ ਨੂੰ ਇੱਥੇ ਪੰਜਾਬ ਲੈ ਆਂਦਾ ਗਿਆ ਉਹਨਾਂ ਤੋਂ ਐਨਐਸਏ ਖਤਮ ਕਰ ਦਿੱਤੀ ਗਈ ਕੱਲ੍ਹ ਅਮਰਿਤਪਾਲ ਸਿੰਘ ਤੇ ਹੀ ਕਿਉਂ ਲਗਾਇਆ ਲੜ ਹੈ ਇੱਧਰ ਪਿੱਛੇ ਕਿਹੜੇ ਵੱਡੇ ਕਾਰਨ ਸਮਝਦੇ ਤੇ ਕਿ ਇੱਕ ਇਹਦੀ ਸਾਜਿਸ਼ ਇਹ ਮੇਰਾ ਖਿਆਲ ਹੈ ਕਿ ਸਾਜਿਸ਼ ਹੈ ਉਸਾਨੋ ਤੇ ਇਹ ਵੀ ਖਤਰਾ ਹੈ ਕਿ ਉਹਨਾਂ ਦੀ ਕੋਈ ਜਾਨ ਨੂੰ ਵੀ ਖਤਰਾ ਹੋ ਸਕਦਾ ਕਿਉਂਕਿ ਉਹਨਾਂ ਨੂੰ ਇਕੱਲੇ ਰੱਖਿਆ ਉਹਨਾਂ ਨੂੰ ਉਹਨਾਂ ਨਾਲ ਕੋਈ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਅਸੀਂ ਇਹ ਇਹ ਪੰਜਾਬ ਸਰਕਾਰ ਜਾ ਇਹ ਆਪਣੀ ਹਿੰਦ ਸਰਕਾਰ ਉਹਦੀ ਜ਼ਿੰਮੇਵਾਰ ਹੋਗੀ ਇਸ ਕਰਕੇ ਸਾਨੂੰ ਇਸ ਗੱਲ ਦਾ ਵੀ ਖਦਸ਼ਾ ਕਿ ਉਹਨਾਂ ਨੂੰ ਕੱਲੇ ਰੱਖਣ ਦਾ ਜਿਹੜਾ ਮਤਲਬ ਹੈ ਕਿ ਉਹਨਾਂ ਨੂੰ ਸ਼ਾਇਦ ਕੋਈ ਜਾਨੀ ਨੁਕਸਾਨ ਦੀ ਵੀ ਡਰਿਆ ਸਨ ਬਾਅਦ ਸੇ ਮੈਂਬਰ ਪਾਰਲੀਮੈਂਟ ਹੋਣ ਤੇ ਵੱਡੀ ਗਿਣਤੀ ਚ ਵੋਟਾਂ ਜਿਹੜੀਆਂ ਖਰੂਪ ਸਿੰਘ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਸੀ ਦੂਸਰੇ ਪਾਸੋਂ ਉਹਨਾਂ ਨੂੰ ਪੰਜਾਬ ਲੈਣ ਚ ਖਤਰਾ ਨਜ਼ਰ ਆਉਂਦਾ ਇਹ ਇਹ ਤਾਂ ਇਹ ਹੁਕਮਰਾਨਾਂ ਨੂੰ ਤੁਹਾਨੂੰ ਵੀ ਪੁੱਛਣਾ ਚਾਹੀਦਾ ਕਿ ਜੇ ਉਹ ਐਡਾ ਖਤਰਨਾਕ ਹੁੰਦਾ ਤੇ ਲੋਕ ਉਹਨੂੰ ਐਡੀ ਤਦਾਦ ਚ ਵੋਟਾਂ ਪਾ ਕੇ ਇਤਨੀ ਜਿਤਾ ਸਕਦੇ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਸ਼ਰੇਆਮ ਲੋਕਤੰਤਰ ਦਾ ਕਤਲ ਆ ਲੋਕਤੰਤਰ ਦੀਆਂ ਢੱਡੀਆਂ ਡਾਈਆਂ ਜਾ ਰਹੀਆਂ ਪੁਲਿਸ ਰਾਜ ਕੰਮ ਕੀਤਾ ਜਾ ਰਿਹਾ ਕਿ ਪੁਲਿਸ ਦੇ ਕੋਈ ਅਫਸਰ ਕਹਿ ਦਿੰਦੇ ਆ ਹਾਂ ਜੀ ਉਹ ਇੱਥੇ ਆਉਣ ਦਾ ਖਤਰਾ ਹੋ ਸਕਦਾ ਤੇ ਖਤਰਾ ਤਾਂ ਰੋਜ਼ ਲੋਕਾਂ ਨੂੰ ਖਤਰੇ ਚ ਜੀਉ ਲੋਕ ਜੀ ਰਿਹਾ ਦਿਨ ਦਿਹਾੜੇ ਕਤਲ ਹੋ ਰਿਹਾ ਉਹ ਖਤਰਾ ਇਹਨਾਂ ਨੂੰ ਦੇਸੀ ਨਹੀਂ ਰਿਹਾ ਤੇ ਅਮਰਤਪਾਲ ਨਸ਼ੇਸ਼ ਨੌਂਦਾ ਤੇ ਨਸ਼ਾ ਜਿਹੜਾ ਸਾਰੀਆਂ ਬਿਮਾਰੀਆਂ ਦੀ ਪੰਜਾਬ ਚ ਅੱਧੇ ਕ੍ਰੈਮ ਦੀ ਜੜ ਜਿਹੜਾ ਨਸ਼ਾ ਹੈ ਤੇ ਨਸ਼ੇ ਦੇ ਉਹ ਉਹ ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ ਇਸ ਕਰਕੇ ਉਹਦੇ ਆਉਣ ਨਾਲ ਮਾਹੌਲ ਖਰਾਬ ਹੋ ਸਕਦਾ ਤੇ ਜਿਹੜਾ ਮਾਹੌਲ ਜਿਹੜਾ ਖਰਾਬ ਆ 2 ਸਾਲ ਤੋਂ ਜੇ ਮਾਹੌਲ ਉਹਦੀ ਗੈਰ ਹਜਰੀ ਚ ਸਹੀ ਹੁੰਦਾ ਚਲੋ ਫਿਰ ਤਾਂ ਮੰਨਿਆ ਕਰ ਸਕਦਾ ਸੀ ਕਿ ਆ ਕੇ ਉਦੋਂ ਬਾਅਦ ਕੋਈ ਕਤਲ ਨਹੀਂ ਹੋਇਆ ਉਦੋਂ ਬਾਅਦ ਕੋਈ ਡਕੈਤ ਨਹੀਂ ਹੋਈ ਉਦੋਂ ਬਾਅਦ ਕੋਈ ਲੁੱਟਖੋ ਨਹੀਂ ਹੋਈ ਤੇ ਅਮਰਤਪਾਲ ਉਹਥੇ ਰਹਿਣਾ ਜਾਇਜ਼ ਸੀ ਤੇ ਜਦੋਂ ਤੁਸੀਂ ਦਿਨ ਦਿਨ ਦਿਹਾੜੇ ਸਭ ਕੁਝ ਵਾਪਰਿਆ ਤੇ ਫੇਰ ਅਮਰਪਾਲ ਦੇ ਉੱਪਰ ਮੜ ਕੇ ਤੁਸੀਂ ਇਹ ਚੀਜ਼ਾਂ ਤੋਂ ਸੁਰਕੁਰੀ ਨਹੀਂ ਹੋ ਸਕੇ ਲੋਕਾਂ ਨੂੰ ਹੁਣ ਪੂਰੀ ਜਾਣਕਾਰੀ ਆ ਲੋਕ ਇਹਨਾਂ ਨਾਲ ਨਫ਼ਰਤ ਕਰਦੇ ਆ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਬਣ ਦੇ ਰਿਹਾ ਇਹ ਇਹਨਾਂ ਨੇ ਕਿਸਾਨਾਂ ਨਾਲ ਧੋਖੇਬਾਜ਼ੀਆਂ ਕੀਤੀਆਂ ਸਾਰੇ ਕਿਸ ਕਿਸੇ ਵਰਗ ਨਾਲ ਵੀ ਟੀਚਰਾਂ ਨੂੰ ਰੋਜ਼ ਕੁੱਟਿਆ ਜਾ ਰਿਹਾ ਕਿਸੇ ਤੇ ਇਸ ਕਰਕੇ ਮੇਰਾ ਖਿਆਲ ਸਰਕਾਰ ਬਸ ਇੱਕ ਕੋਈ ਹਵਾ ਦੇ ਲੋਕਾਂ 'ਚ ਖੜਾ ਕਰਕੇ ਲੋਕਾਂ 'ਚ ਡਰ ਭਾਵਨਾ ਪੈਦਾ ਕਰਕੇ ਦਹਿਸ਼ਤ ਪੈਦਾ ਕਰਕੇ ਬਸ ਆਪਣਾ ਰਾਜ ਲੈਣਾ ਚਾਹ ਰਿਹਾ ਐ ਐਨਐਸ ਤੋਂ ਤੁਰੰਤ ਲਈ ਤੁਸੀਂ ਬਣਜੋਗ ਅਦਾਲਤ ਤੇ ਵੀ ਗਏ ਸੀ ਹੁਣ ਫੇਰ ਇੱਕ ਵਾਰ ਵਾਅਦਾ ਹੋ ਗਿਆ ਕਿ ਦੁਬਾਰਾ ਅਦਾਲਤ ਦਾ ਦਰਵਾਜ਼ਾ ਨਹੀਂ ਨਹੀਂ ਅਹੀਂ ਤੇ ਦਰਵਾਜ਼ਾ ਉਦੋਂ ਦਾ ਖੜਕਾ ਰਹੇ ਆ ਪਰ ਮੈਨੂੰ ਤੇ ਸੋਚਦਾ ਕਿ ਜਿਹੜੀ ਜੁਡੀਸ਼ਰੀ ਵੀ ਆ ਉੱਤੇ ਵੀ ਸਵਾਲੀਆ ਚਿੰਨ੍ਹ ਖੜਾ ਹੁੰਦਾ ਕਿ ਉਹ ਉਹ ਵੀ ਕੋਈ ਕਿਸੇ ਚੀਜ਼ ਨੂੰ ਕਿਵੇਂ ਪਾਸੇ ਨਹੀਂ ਲਾ ਰਹੀ ਹੁਣ ਅੱਗੇ ਦੀ ਕੀ ਰਣਨੀਤੀ ਹੋਏ ਅੱਗੇ ਦੀ ਰਣਨੀਤੀ ਅਸੀਂ ਹੁਣ ਆਪਣੀ ਪਾਰਟੀ ਨਾਲ ਸਲਾਹ ਕਰਕੇ ਅੱਗੇ ਵਾਸਤੇ ਕੁਝ ਹਰਸ਼ ਕਰਾਂਗੇ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਅਸੀਂ ਇਹਨਾਂ ਨਾਲ ਸਾਰੇ ਆਪਣੇ ਵਰਕਰਾਂ ਨਾਲ ਆਪਣੇ ਆਗੂਆਂ ਨਾਲ ਸਲਾਹ ਗੁੰਤੀ ਕਰਕੇ ਅਸੀਂ ਅੱਗੇ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਗਰਾਮ ਵਾਲੀ ਕੰ ਜਸੇਦਾਰ ਸਹਿਬਾਨ ਨਾਲ ਵੀ ਮੁਲਾਕਾਤ ਹੋਣੀ ਜਾਈ ਅਸੀਂ ਨਹੀਂ ਅਸੀਂ ਉਹ ਉਹ ਸਾਡੇ ਜਸੇਦਾਰਾਂ ਨੂੰ ਸਰੋਨੀ ਕਮੇਟੀ ਦੇ ਪ੍ਰਧਾਨ ਨੂੰ ਅਸੀਂ ਸਾਰਿਆਂ ਨੂੰ ਇਹ ਚੀਜ਼ ਉਹਨਾਂ ਦੇ ਨੋਟਸ ਲਿਆਵਾਂਗੇ ਕਿ ਉਹਨਾਂ ਨੂੰ ਵੀ ਉਹ ਕੌਮ ਦੇ ਆਗੂ ਆ ਤਾਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਇਹ ਨਾ ਜਿਹੋ ਜਿਹਾ ਕਾਲੇ ਕਾਨੂੰਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਕਿ ਜਿਹੜੇ ਧੱਕੇ ਨਾਲ ਥੋਪੇ ਜਾ ਰਹੇ ਆ ਕੌਮ ਦੇ ਉੱਪਰ